ਮਾਂ ਤੇ ਧੀ ਦਾ ਪਵਿੱਤਰ ਰਿਸ਼ਤਾ ਉਸ ਸਮੇਂ ਤਾਰ-ਤਾਰ ਹੋ ਗਿਆ ਜਦੋਂ ਅੰਮ੍ਰਿਤਸਰ ਦੇ ਵਿੱਚ ਇੱਕ ਨਾਬਾਲਿਗ ਲੜਕੀ ਵੱਲੋਂ ਆਪਣੀ ਹੀ ਮਾਂ ਦੇ ਉੱਪਰ ਨਜਾਇਜ਼ ਧੰਦਾ ਕਰਵਾਉਣ ਦੇ ਇਲਜ਼ਾਮ ਲਗਾ ਦਿੱਤੇ ਗਏ। ਇਹ ਤਸਵੀਰਾਂ ਜੋ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਅੰਮ੍ਰਿਤਸਰ ਸਹਾਇਕ commissioner police crime against women and children ਦਫ਼ਤਰ ਦੇ ਬਾਹਰ ਦੀਆਂ ਨੇ, ਜਿੱਥੇ ਕਿ ਨਾਬਾਲਿਗ ਲੜਕੀ ਇਨਸਾਫ਼ ਦੀ ਗੁਹਾਰ ਲਗਾ ਰਹੀ ਹੈ। ਉੱਥੇ ਲੜਕੀ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਸ ਦੀ ਮਾਂ ਵੱਲੋਂ ਉਸ ਕੋਲੋਂ ਧੰਦਾ ਕਰਵਾਇਆ ਜਾਂਦਾ ਹੈ। ਇਸ ਸੰਬੰਧੀ ਉਹ ਆਪਣੇ ਪਰਿਵਾਰ ਨੂੰ ਦੱਸਣਾ ਚਾਹੁੰਦੀ ਸੀ, ਲੇਕਿਨ ਉਸ ਦੀ ਮਾਂ ਉਸ ਤੇ ਦਬਾਅ ਪਾਉਂਦੀ, ਜਿਸ ਕਰਕੇ ਉਹ ਆਪਣੇ ਪਰਿਵਾਰ ਦੇ ਕਿਸੇ ਹੋਰ ਮੈਂਬਰ ਨੂੰ ਇਸ ਦੀ ਜਾਣਕਾਰੀ ਨਹੀਂ ਦੇ ਸਕੀ, ਤਾਂ ਲਗਾਤਾਰ ਉਸ ਨਾਲ ਬਲਾਤਕਾਰ ਹੁੰਦਾ ਰਿਹਾ ਅਤੇ ਹੁਣ ਪੀੜਤ ਲੜਕੀ ਨੇ ਹਿੰਮਤ ਕਰਕੇ ਆਪਣੇ ਪਿਤਾ ਨੂੰ ਇਹ ਦਾਸਤਾਨ ਦੱਸੀ, ਤਾਂ ਹੁਣ ਪੀੜਤ ਲੜਕੀ ਰੋ ਰੋ ਕੇ ਮੀਡੀਆ ਦੇ ਕੈਮਰੇ ਅੱਗੇ ਇਨਸਾਫ ਦੀ ਗੁਹਾਰ ਲਗਾ ਰਹੀ ਹੈ। SMZ News ਲਈ ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ।
ਮੈਂ ਸਰ ਇਨਸਾਫ ਚਾਹੁੰਦੀ ਹਾਂ, ਮੈਨੂੰ ਇਨਸਾਫ ਮਿਲੇ ਤਾਂ ਪੁਲਿਸ ਪ੍ਰੋਪਰ ਕਾਰਵਾਈ ਕਰੇ ਇਹਨਾਂ ਚਾਰਾਂ ਉੱਤੇ।
ਮੇਰੀ ਨਿੱਕੀ ਕੁੜੀ ਹੈ ਦਸਾਂ ਸਾਲਾਂ ਦੀ, ਦਸਾਂ ਸਾਲਾਂ ਦੀ ਕੁੜੀ ਮੇਰੀ, ਉਹਨੂੰ ਵੀ ਚਪੇੜਾਂ ਮਾਰ ਕੇ ਗਿਆ ਲੱਗ।
ਕੀ ਕਾਰਨ ਕੀ ਹੈ?
ਕਾਰਨ ਕੀ ਹੈ, ਹੋਇਆ ਕੀ ਹੈ?
ਉਹ ਮਾਫੀਆਂ ਮੰਗਦੀ ਅੰਕਲ, ਮੇਰੀ ਮੰਮੀ ਨੂੰ ਨਾ ਮਾਰੋ ਅੰਕਲ।
ਕਾਰਨ ਕਿ ਇਹਨਾਂ ਦੋਵਾਂ ਭਰਾਵਾਂ ਨੇ ਰਲ ਕੇ ਮੇਰੇ ਨਾਲ ਰੇਪ ਕੀਤਾ। ਮੇਰੀ ਮਾਂ ਇਹਨਾਂ ਦੇ ਨਾਲ ਰਲੀ ਹੋਈ ਸੀਗੀ, ਕੁਲਵਿੰਦਰ ਕੌਰ ਵੀ ਇਹਨਾਂ ਦੇ ਨਾਲ ਸ਼ਾਮਿਲ ਆ।
ਉਹਨੇ ਉਹਨੇ ਭਾਜੀ ਉਹ ਕਹਿੰਦਾ ਵੀ ਮੇਰੀ ਵਾਈਫ ਹੀ ਆ ਇਹ। ਉਹਨੇ ਤੁਸੀਂ ਮੰਨਣਾ ਨਹੀਂ ਵੀ ਇੱਕ ਖੰਡ
ਕਿਹੜੀ ਜਗ੍ਹਾ ਦਾ ਮਾਮਲਾ ਹੈ?
ਇਹ ਦਰਸ਼ਨ ਐਵੀਨਿਊ ਗੋਲਡਨ ਗੇਟ ਦਾ।
ਵਾਲੀ ਕੋਈ ਲੇਵਾ ਰੱਖੀ ਆ, ਉਹਦੀ ਕੋਈ ਲਿਆਉਂਦੇ ਆ ਕੋਈ ਚੀਜ਼ ਜੜੀ ਬੂਟੀ,
ਹਾਂਜੀ, ਕੀ ਗੱਲ ਕੀ ਹੋਈ?
ਗੱਲ ਇਹ ਹੋਈ ਹੈ ਕਿ ਮੇਰੀ ਮਾਂ ਦੋ ਮੁੰਡਿਆਂ ਨਾਲ ਰਲੀ ਹੋਈ ਹੈ, ਉਹ ਮੁੰਡਿਆਂ ਦੀ ਮਾਂ ਵੀ ਇਹਨਾਂ ਨਾਲ ਰਲੀ ਹੋਈ ਹੈ।
ਉਹ ਮੇਰੀ ਰੋਟੀ 'ਚ ਪਾਉਂਦੇ ਆ। ਉਹ ਲੱਗਦਾ ਨਸ਼ੇ ਦੀਆਂ ਗੋਲੀਆਂ ਵਾ, ਉਹਨੂੰ ਮੈਂ ਉੱਠਦਾ ਹੀ ਨਹੀਂ ਆ।
ਇਹਨਾਂ ਚਾਰਾਂ ਨੇ ਮਿਲ ਕੇ ਮੇਰਾ ਰੇਪ ਕੀਤਾ, ਉਹ ਵੀ ਇੱਕ ਵਾਰ ਨਹੀਂ, ਦੋ ਵਾਰ।
ਜਦੋਂ ਮੈਂ ਨਹੀਂ ਉੱਠਦਾ ਤੇ ਇਹ ਸਮ ਇਹ ਲੋਕਾਂ ਦਿਮਾਗ ਨੂੰ ਨਸ਼ਾ ਕਰਦਾ, ਨਸ਼ਾ ਕਰਦਾ ਤੇ ਕੁੱਟਿਆ ਨਹੀਂ।
ਕੌਣ ਦਾ ਵਾਕਿਆ ਹੈ?
ਭਾਜੀ, ਮੈਂ ਰੋਜ਼ ਦਾ ਚਾਰ ਪੰਜ ਹਜ਼ਾਰ ਰੁਪਈਆ ਕਮਾਉਣ ਵਾਲਾ ਬੰਦਾ ਆਪਣੇ।
ਇਹ ਘੱਟੋ ਘੱਟ ਨਹੀਂ ਤੇ ਵਨ ਮੰਥ ਹੋ ਹੀ ਗਿਆ।
ਤੁਹਾਡੀ ਮੰਮੀ ਕਿਸ ਨਾਲ ਰਲੀ ਹੋਈ ਹੈ, ਤੁਹਾਨੂੰ ਕਦੋਂ ਪਤਾ ਲੱਗਦਾ ਹੈ?
ਅੱਜ ਤੋਂ ਭਾਈ ਢਾਈ ਕੁ ਸਾਲ ਪਹਿਲਾਂ ਮੇਰੀ ਕੁੜੀ ਨੇ ਮੈਨੂੰ ਦੱਸਣ ਦੀ ਕੋਸ਼ਿਸ਼ ਕੀਤੀ, ਪਾਪਾ ਜੀ ਬਾਜੋ ਤੁਹਾਨੂੰ ਨਾ ਮਾਲਕ ਦੀ ਸਾਜ਼ਿਸ਼ ਚੱਲਦੀ ਆ।
ਮੈਨੂੰ ਪਹਿਲਾਂ ਪਤਾ ਸੀ, ਮੈਂ ਆਪਣੇ ਘਰ ਦੱਸਣਾ ਸ਼ੁਰੂ ਕੀਤਾ। ਉਦੋਂ ਮੇਰੀ ਨਾਨੀ, ਉਹਨੂੰ ਵੀ ਸਾਰਾ ਕੁਝ ਪਤਾ ਹੈ ਇਸ ਟਾਈਮ ਤੇ, ਭਾਵੇਂ ਉਹ ਜੋ ਮਰਜ਼ੀ ਕਵੇ।
ਤੇ ਮੈਂ ਆਪਣੀ ਸੱਸ ਨੂੰ ਦੱਸਿਆ, ਮੇਰੀ ਸੱਸ ਆਈ ਆ ਤੇ ਮੇਰੀ ਸੱਸ ਨੇ ਆਣ ਕੇ ਹੀ ਆਣ ਕੇ ਮੇਰੀ ਮਾਂ ਨੇ ਸੱਸ ਨੇ ਇਹਨੂੰ ਚੁੱਪ ਕਰਾਇਆ।
ਮੇਰੀ ਨਾਨੀ ਨੇ ਮੈਨੂੰ ਗਲਤ ਪਾ ਦਿੱਤਾ ਕਿ ਇਹ ਉਹ ਮੁੰਡੇ ਨਾਲ ਗਲਤ ਹੈਗੀ ਹੈ, ਤਾਂ ਕਰਕੇ ਮੇਰੀ ਕੁੜੀ ਨੂੰ ਬਦਨਾਮ ਕਰ ਰਹੀ ਹੈ।
ਤੁਸੀਂ ਮੈਰਿਡ ਕਿ ਅਨਮੈਰਿਡ ਜੀ?
ਇਹਨਾਂ ਨੂੰ
ਮੈਂ ਅਨਮੈਰਿਡ ਆ।
ਤੇ ਆਖਰ ਵਜ੍ਹਾ ਕੀ ਰਹੀ ਹੈ ਸਾਰਾ?
ਚੁੱਪ ਕਰਾਇਆ, ਮੈਨੂੰ ਕਿਹਾ, ਮੇਰੀ ਮੇਰੀ ਸੱਸ ਨੇ ਕਿਹਾ ਕੁੜੀ ਦੀਆਂ ਗੱਲਾਂ 'ਚ ਨਾ ਤੁਹਾਡਾ ਘਰ ਉਜੜ ਜੂਗਾ, ਕੋਈ ਵੀ ਸਾਡੇ ਵਾਲੀ ਗੱਲਬਾਤ, ਮੇਰੀ ਕੁੜੀ ਨੇ ਭੈਣ
ਇਹ ਵਜ੍ਹਾ ਇਹ ਹੈ ਕਿ ਬਸ ਇੱਕ ਪਾਗਲ ਬਣਾ ਕੇ ਸਾਜ਼ਿਸ਼ ਰਲ ਕੇ ਸਾਰਾ ਗਲਤ ਕੀਤਾ ਗਿਆ।
ਤੁਸੀਂ ਨੌਕਰੀ ਵਗੈਰਾ ਕਰਦੇ ਜੀ?
ਬਣਾਈ, ਉਹਦੇ ਮੁੰਡੇ ਆ।
ਨਹੀਂ ਨਹੀਂ, ਮੈਂ ਸਟੱਡੀ ਕਰਦੀ ਹਾਂ।
ਪਰ ਮੈਂ ਆਪਣੇ ਘਰ ਦੀ ਨੂੰ ਕਿਹਾ ਵੀ ਇਹ
ਸਟੱਡੀ ਕਰਦੇ ਜੀ? ਕਿਹੜੀ ਕਲਾਸ
ਹਾਂਜੀ,
ਬੰਦੇ ਮੇਰੇ ਘਰ ਨਹੀਂ ਹੋਣੇ ਚਾਹੀਦੇ,
ਪੜ੍ਹਦੇ ਜੀ?
ਨਾਈਨਥ।
ਹਾਂਜੀ, ਤੇ ਕਿੰਨੀ ਉਮਰ ਤੁਹਾਡੀ?
ਪਰ ਉਹ ਬੰਦੇ ਮੇਰੇ ਘਰ ਨਹੀਂ ਆਏ। ਪਰ ਬਾਅਦ ਦੇ ਵਿੱਚ ਮੈਨੂੰ ਪਤਾ ਲੱਗਾ
ਮੇਰੀ ਸੋਲਾਂ ਸਾਲ।
ਹਾਂਜੀ, ਤੇ ਤੁਹਾਡੇ ਪਾ- ਪਾਪਾ ਨੂੰ ਪਤਾ ਇਹ ਗੱਲ ਦਾ?
ਵੀ ਜਦੋਂ ਮੈਂ ਨਹੀਂ ਸੀ ਘਰ ਹੁੰਦਾ ਰਾਤ, ਉਹ ਬੰਦਾ ਦਾ ਲਵਜੀਤ ਮੇਰੇ ਘਰ ਆਉਂਦਾ ਰਿਹਾ।
ਮੇਰੇ ਪਾਪਾ ਨੂੰ ਹੁਣ ਪਤਾ ਲੱਗੀ ਹੈ ਪੰਦਰਾਂ ਦਿਨ ਤੋਂ, ਪਹਿਲਾਂ ਕੁਝ ਨਹੀਂ ਸੀ ਪਤਾ, ਮੇਰੀ ਮੰਮੀ ਨੇ ਦੱਸਣ ਨਹੀਂ ਸੀ ਦਿੱਤਾ।
ਉਹ ਨੌਜਵਾਨ ਕਿੱਥੋਂ ਦੇ ਰਹਿਣ ਵਾਲੇ?
ਉਹ ਹੈਗੇ ਦਬੁਰਜੀ ਦੇ।
ਬੁਰਜੀ ਦੇ।
ਕੁੜੀ ਲੱਗੀ ਭਾਜੀ, ਕੁੜੀ ਲੱਗੀ
ਹਾਂਜੀ।
ਤੇ ਉਹ ਕੰਮ ਕੁਮ ਕਰਦੇ ਕੋਈ?
ਤੇ ਮੈਂ ਕੁੜੀ, ਇਹ ਮੇਰੀ ਜਨਾਨੀ ਦਾ ਇੱਕ ਨਾ ਨਵਾਂ ਇੱਕ ਅਸੂਲ ਹੈ ਜੀ, ਜਿਹੜਾ ਵੀ ਬੱਚਾ ਪੰਦਰਾਂ ਬਾਰਾਂ ਤੇਰਾਂ ਸਾਲਾਂ ਦਾ ਹੁੰਦਾ ਨਾ, ਇਹ ਉਹਨੂੰ ਕਿਸੇ ਨਾ ਕਿਸੇ ਨਾਲ
ਹਾਂਜੀ, ਆਕਾਸ਼ਦੀਪ ਰੰਗ ਪੰਜਾਬ ਦੇ ਵਿੱਚ ਲੱਗਾ, ਲਵ ਪਲੰਬਰ ਦਾ ਕੰਮ ਕਰਦਾ। ਉਹਨਾਂ ਦੀ ਮਾਂ ਹਸਪੀਟਲ 'ਚ ਲੱਗੀ ਹੋਈ ਹੈ।
ਤੇ ਤੁਹਾਡਾ ਮੈਡੀਕਲ ਵਗੈਰਾ ਹੋਇਆ?
ਗਲਤ ਕਰ ਦਿੰਦੀ ਆ, ਕਰ ਦਿੰਦੀ ਤਾਂ ਕਰਕੇ ਵੀ ਇਹ
ਨਹੀਂ।
ਤੁਹਾਡੇ ਨਾਲ ਗਲਤ ਕੰਮ ਕਿਸ ਦੁਆਰਾ ਕੀਤਾ ਗਿਆ?
ਮੇਰੀ ਗੱਲ ਨਾ ਬਾਹਰ ਨਿਕਲ ਜੇ।
ਹਾਂਜੀ।
ਹਾਂ, ਜਦੋਂ ਵੀ ਜਾਂਦੀ ਘਰੋਂ ਕੁੜੀਆਂ ਨੂੰ ਨਾਲ ਲੈ ਜਾਂਦੀ ਆ।
ਤੁਹਾਡੇ ਨਾਲ ਗਲਤ ਕੰਮ ਕਿਸ ਦੁਆਰਾ ਕੀਤਾ ਗਿਆ?
ਮੇਰੀ ਮਾਤਾ ਦੇ ਦੁਆਰਾ।
ਮਾਤਾ ਦੁਆਰਾ।
ਜਦੋਂ ਆਪਾਂ ਰੋਟੀ ਘਰੋਂ ਘਰੋਂ
ਹਾਂ, ਰਲੀ ਹੋਈ ਸੀ ਇਹਨਾਂ ਦੇ ਨਾਲ।
ਜਿਹੜੇ ਦੋ ਮੁੰਡੇ ਆ, ਉਹਨਾਂ ਦਾ ਕੀ ਕਸੂਰ ਹੈ ਜੀ?
ਨਾਲ ਕੁੜੀਆਂ ਲੈ ਕੇ ਜਾਊਗੀ ਤੇ ਮੈਂ ਤਾਂ ਕਹਿਣਾ ਗਲਤ ਕੰਮ ਕਰ ਨਹੀਂ ਸਕਦੀ।
ਉਹਨਾਂ ਦੇ ਕਸੂਰ ਹੈ ਕਿ ਉਹ ਵੀ ਨਾਲ ਰਲੇ।
ਤੇ ਪਰ ਮੈਨੂੰ ਕੀ ਪਤਾ ਵੀ ਮੇਰੀਆਂ ਕੁੜੀਆਂ ਨਾਲ ਗਲਤ ਕੰਮ ਕਰਾਈ ਜਾਂਦੀ ਹੈ।
ਮੇਰੀ ਲਵਜੀਤ ਦੇ ਮੇਰੀ ਮਾਂ ਦੇ ਨਾਲ ਗਲਤ ਸੰਬੰਧ ਹੈਗੇ ਨੇ।
ਅਜੇ ਜਦੋਂ ਕੋਮਲ ਦੀ ਗੱਲ ਕਰਦੇ, ਕੋਮਲ ਸਿੱਧੋ ਕੋਮਲ, ਉਹ ਵਿਚਾਰੀ ਹੱਥ ਜੋੜਨ ਨੂੰ,
ਕੀ
ਬੜੇ ਚਿਰ ਤੋਂ, ਚਾਰ ਸਾਲ ਹੋ ਗਏ ਆ, ਇੱਕ ਦੂਜੇ ਨਾਲ ਮੇਲ ਵਰਤ ਕਰਦੇ ਆ।
ਸ਼ੁਕਰ ਆ ਮੇਰੀ ਕੁੜੀ ਬਚ ਗਈ, ਆਪਣੀ ਭਾਜੀ ਮੇਰੇ ਦਿਲ 'ਚ, ਭਾਜੀ ਮੈਂ ਤੁਸੀਂ ਮੰਨਣਾ, ਦੋ ਮਹੀਨੇ ਹੋ ਗਏ
ਇਹਨਾਂ ਦੇ ਗਲਤ ਸੰਬੰਧ ਨੇ।
ਇਹਨੇ ਕਿਹੜੇ ਬੰਦੇ ਨੇ ਤੁਹਾਡੇ ਨਾਲ ਗਲਤ ਕੰਮ ਕੀਤਾ?
ਆ ਮੈਨੂੰ ਤਾਂ ਪਹਿਲਾਂ ਆਪਣੇ ਘਰ ਦੀ ਗੱਲ ਤੋਂ ਨਹੀਂ ਦਿੱਤਾ,
ਲਵਜੀਤ ਨੇ ਵੀ, ਆਕਾਸ਼ਦੀਪ ਨੇ ਵੀ।
ਤੇ ਦੋਵਾਂ ਮਿਲ ਕੇ ਕੀਤਾ?
ਤੇ ਹੁਣ ਜਦੋਂ ਮੈਨੂੰ ਪੰਦਰਾਂ ਦਿਨ ਹੋ ਗਏ ਨੇ ਇਹ ਗੱਲ
ਹਾਂਜੀ।
ਤੁਸੀਂ ਇਹਦੀ ਸ਼ਿਕਾਇਤ ਪੁਲਿਸ ਨੂੰ ਕੀਤੀ?
ਦੱਸੀ ਆ, ਮੇਰਾ ਤੇ ਰੰਗ ਹੀ ਉੱਡ ਗਿਆ ਭਾਜੀ।
ਹਾਂਜੀ, ਪੁਲਿਸ ਵੀ ਕਾਰਵਾਈ ਨਹੀਂ ਕਰਦੀ ਪਈ।
ਕਿਉਂ ਪੁਲਿਸ?
ਸਰ, ਮੈਂ ਇਨਸਾਫ ਚਾਹੁੰਦੀ ਆ। ਜੇ ਕਿਸੇ ਨੂੰ ਇਸ ਗੱਲ ਤੇ ਨਹੀਂ ਯਕੀਨ ਤੇ ਮੇਰਾ ਮੈਡੀਕਲ ਵੀ ਕਰਾ ਸਕਦੇ ਹੋ।
ਹਾਂਜੀ,
ਇਹਨਾਂ ਚਾਰਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ ਤੇ ਮੈਂ ਆਪ ਜੀ ਦੀ ਬਹੁਤ ਧੰਨਵਾਦੀ ਹੋਵਾਂਗੀ।
ਤੇ ਕਦੋਂ ਇਹ ਗਲਤ ਕੰਮ ਤੁਹਾਡੇ ਨਾਲ ਕਦੋਂ ਹੋਇਆ?
ਘਟਨਾ ਸਰ ਚੌਵੀ ਤਰੀਕ ਦੀ ਹੈ, ਚੌਵੀ
ਜੁਲਾਈ ਮੰਥ ਦੇ ਵਿੱਚ।
ਇਹ ਇਹ ਤਿੰਨ ਚਾਰ ਮਹੀਨੇ ਹੋ ਚੱਲੇ।
ਜੁਲਾਈ ਦੀ ਹੈ।
ਹਾਂਜੀ, ਮੈਨੂੰ ਦੱਸਣ ਨਹੀਂ ਦਿੱਤਾ, ਮੈਨੂੰ ਆਪਣੇ ਕੋਲ ਲੈ ਗਏ।
ਉਹ ਦੋਵੇਂ ਲੜਕੇ ਤੁਹਾਡਾ ਆਪਣੇ ਮਤਲਬ ਇੱਕ ਸਬੱਬ ਬਣਾਉਣਾ ਸੀ ਇਹ ਦਰਬਾਰ ਸਾਹਿਬ ਦਾ ਨਾਂ ਲੈ ਕੇ ਜਾਂਦੀ
ਜਦੋਂ ਮੈਂ ਹੁਣ ਇੱਥੇ ਆਪਣੇ ਪਿਓ ਕੋਲ ਆਈ ਹਾਂ ਤਾਂ ਮੈਂ ਦੱਸਿਆ।
ਹੁਣ ਕੀ ਮੰਗ ਕਰਦੇ ਜੀ?
ਸੀ। ਉਹ ਦਰਬਾਰ ਸਾਹਿਬ ਵਾਲੇ ਬਾਬੇ ਨੇ ਵੇਖਿਆ ਵੀ ਮੈਂ ਰਾਜਸਥਾਨ ਤੇ ਮੇਰਾ ਨਾਂ ਲੈ ਕੇ ਜਾਂਦੀ ਹੈ।
ਮੈਂ ਇਹੀ ਕਰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਤੇ ਇਹਦੇ ਉੱਤੇ ਕਾਰਵਾਈ ਸਖਤ ਕੀਤੀ ਜਾਵੇ ਤੇ ਜੇ ਕਿਸੇ ਨੂੰ ਨਹੀਂ ਵੀ ਯਕੀਨ ਤੇ ਮੇਰਾ ਮੈਡੀਕਲ ਕਰਾ ਲਿੱਤਾ ਜਾਵੇ।
ਉਹਨਾਂ ਨੇ ਕੋਈ ਸਬੱਬ ਇਹੋ ਜਿਹਾ ਬਣਾਇਆ ਵੀ ਇਹ ਕਿਤੇ ਜਿਹੜਾ ਮੈਂ ਕੋਈ ਗਲਤ ਕੰਮ ਨਹੀਂ ਕਰਾ ਰਹੀ, ਠੀਕ ਹੈ ਨਾ? ਮੈਂ ਕੁੜੀ ਨਾਲ ਕੋਈ ਗਲਤ ਕੰਮ ਕਰਾਇਆ ਅੱਜ। ਅੱਜ ਮੇਰੇ ਤੇ ਬਲੇਮ ਲੱਗ ਰਿਹਾ, ਫਿਰ ਜਦੋਂ ਹੋਇਆ ਉਦੋਂ ਕਿਉਂ ਨਹੀਂ ਦੱਸਿਆ ਕੁੜੀ ਨੇ?
ਆਪਣੀ ਮਾਂ ਦੇ ਉੱਤੇ ਇਲਜ਼ਾਮ ਲਗਾਏ ਜਾ
ਪਰ ਉਹਦੇ ਵੱਲੋਂ ਕਿਹਾ ਜਾ ਰਿਹਾ ਦੱਬਿਆ ਜਾ ਰਿਹਾ ਸੀ।
ਮੈਂ ਕਿਸੇ ਨੂੰ ਨਹੀਂ ਦੱਬਿਆ, ਠੀਕ ਹੈ? ਇਹਦਾ ਮੇਰੇ ਨਾਲ ਬਹੁਤ ਵਧੀਆ ਰਿਲੇਸ਼ਨ ਸੀ। ਢਾਈ ਮਹੀਨੇ ਤੋਂ ਮੈਂ ਆਪਣੀ ਮਦਰ ਕੋਲ ਰਹਿ ਰਹੀ ਹਾਂ। ਇਹਦੇ ਪਾਪਾ ਤੇ ਇਹਦੇ ਦਾਦੀ ਨੂੰ ਆਪਣੇ ਦਬਕਾ 'ਚ ਲੈ ਕੇ ਸਾਰਾ ਕੁਝ ਕਰ
ਫਿਰ ਆਪਣਾ ਪੱਖ ਰੱਖੋਗੇ ਕਿ ਮੰਗ ਕੀ ਕਰ ਰਹੇ ਹੋ, ਕੀ ਮਤਲਬ ਕਿ
ਜਿਹਨੂੰ ਨਹੀਂ ਵੀ ਯਕੀਨ ਤਾਂ ਹੋਟਲ ਵਿੱਚ ਜਾ ਕੇ ਤਸਵੀਰਾਂ
ਹਾਂਜੀ।
ਕੁੜੀ ਤੁਹਾਡੀ ਬਿਆਨ ਦਿੰਦੀ ਪਈ ਹੈ ਜੀ, ਰੋਪ ਲਗਾ ਰਹੀ ਤੁਹਾਡੇ ਉੱਪਰ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਿਸੇ ਨਾਲ ਕੋਈ ਗਲਤ ਕੰਮ ਨਹੀਂ ਜੀ ਕਰਾਇਆ, ਠੀਕ ਹੈ? ਇਹਦੇ ਇਹਦਾ ਫੋਨ ਫੋਲੋ, ਆਕਾਸ਼ਦੀਪ ਨਾਲ ਫੋਟੋਆਂ ਵਾ, ਉਹਨਾਂ ਦੇ ਉਹਨਾਂ ਦੀ ਸਿਸਟਰ ਨਾਲ ਸਾਰੀ ਚੈਟ ਆ, ਮੇਰੇ ਕੋਲ ਪ੍ਰੂਫ ਆ ਸਾਰੇ।
ਉਹਨਾਂ ਨੇ ਇਹ ਗੱਲ ਆਖੀ ਹੈ ਜੀ, ਤੁਸੀਂ ਦਰਬਾਰ ਸਾਹਿਬ ਲੈ ਕੇ ਗਏ ਸੀਗੇ ਇੱਕ ਹੋਟਲ ਦੇ ਵਿੱਚ ਮਾਫੀ ਮੰਗਣ ਦੇ ਲਈ ਤੇ ਉੱਥੇ ਵੀ
ਨਾ ਮੈਂ ਮਾਫੀ ਮੰਗਣ ਲਈ ਖੜਿਆ ਨਾ ਭਾਜੀ ਮੈਨੂੰ ਪਤਾ ਜੇ, ਠੀਕ ਹੈ? ਇਹਦੀ ਚਾਚੀ ਲੈ ਕੇ ਗਏ, ਇਹਦੇ ਚਾਚੀ, ਠੀਕ ਹੈ? ਉੱਥੇ ਪ੍ਰੂਫ ਇਹਨਾਂ ਨੇ ਮੇਰੇ ਲਾਏ ਆ, ਧੱਕੇ ਨਾਲ ਲਵਾਏ, ਜੋ ਵੀ ਕੁਝ ਵੀ ਆ। ਮੈਨੂੰ ਇਹਨਾਂ ਚੀਜ਼ਾਂ ਦਾ ਕੋਈ ਮਤਲਬ ਨਹੀਂ ਹੈਗਾ।
ਭੈਣ ਜੀ, ਸਾਹਮਣੇ ਵੇਖੋ।
ਨਾ ਮੈਂ ਇਹਨਾਂ ਚੀਜ਼ਾਂ 'ਚ ਕਦੀ ਆਈ ਜੇ ਤੇ ਨਾ ਮੈਨੂੰ ਪਤਾ ਜੇ।
ਭੈਣ ਜੀ, ਕਿਹਾ ਜਾ ਰਿਹਾ ਕਿ ਹੋਟਲ ਦੇ ਵਿੱਚ ਤੁਹਾਡੇ ਸਬੂਤ ਨੇ, ਰਾਂ ਦੇ ਆਧਾਰ ਕਾਰਡ ਵਗੈਰਾ ਸਭ ਕੁਝ ਮਿਲਿਆ।
ਆਧਾਰ ਕਾਰਡ ਮੇਰਾ ਇਹਨਾਂ ਨੇ ਮੈਨੂੰ ਕਿਹਾ ਸੀਗਾ ਤੇ ਮੈਨੂੰ ਕੀ ਪਤਾ ਇਹਨਾਂ ਕੋਲ ਸੀਗਾ, ਇਹਨਾਂ ਨੇ ਆਪੇ ਲਾ ਲਿਆ। ਇਹ ਮੈਨੂੰ ਨਹੀਂ ਪਤਾ ਇਸ ਚੀਜ਼ ਦਾ।
ਮਾਮਲਾ ਏਡਾ ਵੱਡਾ ਹੋਵੇ ਤੇ
ਪਰ ਉਹ ਲੜਕੀ ਕਹਿ ਰਹੀ ਹੈ ਕਿ ਮਾਂ ਮੇਰੀ ਗਲਤੀ ਸੀ, ਉਸ ਤੋਂ ਬਾਅਦ ਮੈਨੂੰ ਕਹਿ ਰਹੀ ਸੀ ਕਿ ਗਲਤ ਕਹਿੰਦੇ।
ਮੈਂ ਨਹੀਂ ਕਿਸੇ ਨਾਲ ਗਲਤ, ਠੀਕ ਹੈ ਨਾ?
ਹੂੰ ਹੁਣ ਤੁਸੀਂ ਕੀ ਮੰਗ ਕਰ ਰਹੇ ਹੋ ਜੀ?
ਸੋ ਇੱਕ ਵਾਰ ਇਹ ਤਸਵੀਰਾਂ
ਮੈਂ ਮੰਗ ਇਹੀ ਕਰ ਰਹੀ ਕਿ ਸਭ ਨੂੰ ਇਨਸਾਫ ਦਵਾਇਆ ਜਾਵੇ ਤੇ ਆਪਣੀ ਦਰਖਾਸਤ ਵਾਪਸ ਲਈ ਜਾਵੇ।
ਪਰ ਜੋ ਲੜਕੀ ਤੁਹਾਡੀ ਜਾਂ ਤੁਹਾਡੇ ਘਰ ਵਾਲਾ ਜਾਂ ਤੁਹਾਡੀ ਸੱਸ ਰੋਪ ਲਗਾ ਰਹੀ ਆ, ਉਹ ਉਹਨੂੰ ਕਿੱਦਾਂ ਵੇਖ ਰਹੇ ਹੋ?
ਮੈਨੂੰ ਨਹੀਂ ਪਤਾ ਕਿਉਂ ਲਗਾ ਰਹੇ, ਠੀਕ ਹੈ?
ਕੀ ਨਾਮ ਹੈ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ, ਕੀ ਮੰਗ ਲੈ ਕੇ ਆਏ ਹੋ?
ਮੇਰਾ ਨਾਮ ਸੁਰਿੰਦਰ ਕੌਰ ਹੈ। ਮੈਂ ਪੰਜਾਬ ਪੁਲਿਸ ਡਿਊਟੀ ਕਰਦੀ ਰਹੀ। ਦੋ ਹਜ਼ਾਰ ਤੇਰਾਂ ਦੇ ਵਿੱਚ ਮੈਂ ਲੁਧਿਆਣੇ ਆਪਣੀ ਬਦਲੀ ਕਰਾਈ ਸੀ ਦੁੱਖ। ਉੱਥੇ ਮੈਂ ਦੋ ਹਜ਼ਾਰ ਇੱਕੀ ਵਿੱਚ ਰਿਟਾਇਰਮੈਂਟ ਲਈ। ਇਹਦੇ ਇਹ ਮੈਨੂੰ ਇੱਥੇ ਟਿਕਣ ਵੀ ਨਹੀਂ ਸੀ ਦਿੰਦੀ। ਇਹਦੇ ਦੁੱਖੋਂ ਹੀ ਮੈਂ ਵਾਪਸ ਨਹੀਂ ਆਈ।
ਕੌਣ ਨਹੀਂ ਟਿਕਣ ਦਿੰਦਾ?
ਇਹ ਮੇਰੀ ਨੂੰਹ ਸਾਨੂੰ ਰਹਿਣ ਨਹੀਂ ਸੀ ਦਿੰਦੀ, ਕੋਈ ਨਾ ਕੋਈ ਇਲਜ਼ਾਮ ਲਾ ਛੱਡਦੀ ਸੀ, ਜੇ ਉਹ ਥਾਣੇ ਚੌਂਕੀ ਭੱਜ ਜਾਂਦੀ ਸੀ। ਅਸੀਂ ਸ਼ਰਮ ਦੇ ਮਾਰੇ ਕਿ ਇੱਥੇ ਡਿਊਟੀ ਕੀਤੀ ਹੈ, ਸਾਰੇ ਜਾਣਦੇ ਕਰਕੇ ਅਸੀਂ ਚਲੇ ਗਏ ਫਿਰ ਇੱਥੋਂ।
ਜੀ।
ਮੈਂ ਵਾਪਸ ਨਹੀਂ ਆਈ ਵਾਪਸ ਉੱਥੋਂ, ਅਜੇ ਵੀ ਉੱਥੇ ਰਹਿ ਰਹੀ। ਹੁਣ ਇਹਨਾਂ ਨੇ ਮੈਨੂੰ ਫੋਨ ਕੀਤਾ ਸੀ ਇਹਦੀ ਮੰਮ- ਮੰਮੀ ਨੇ ਕਿ ਆ ਇੱਥੇ ਦੋਨੋਂ ਜੀ ਝ- ਝਗੜੇ ਹੈਗੇ ਆ, ਤੇ ਮੈਂ ਇੱਥੇ ਸ- ਮੈਂ ਕਿਹਾ ਚਲੋ ਸੁਲ੍ਹਾ ਸਫਾਈ ਕਰਾਉਣੀ, ਥੋੜੀ ਬਹੁਤੀ ਕੋਈ ਲੜਾਈ ਹੋਊਗੀ। ਮੈਨੂੰ ਨਹੀਂ ਸੀ ਪਤਾ ਕਿ ਇਹਨਾਂ ਦੀ ਇੱਥੇ ਇਹੋ ਜਿਹੀਆਂ ਗੱਲਾਂ ਖਿਲਰੀਆਂ ਕਿ ਬੇਟੀ ਨਾਲ।
ਤੁਹਾਡੀ ਦਾ ਕੀ ਨਾਂ, ਕਿੱਥੇ ਰਹਿੰਦੀ?
ਨੀਲਮ ਕੁਮਾਰੀ।
ਉਹ ਕਿੱਥੇ ਰਹਿੰਦੀ?
ਦਰਸ਼ਨ ਨੂੰ ਰਹਿੰਦੀ ਗੋਲਡਨ ਗੇਟ ਤੇ।
ਤੇ ਮੁੰਡਾ ਤੁਹਾਡਾ ਕੀ ਕੰਮ ਕਰਦਾ?
ਬੇਟਾ ਮੇਰਾ ਕਰਦਾ ਟਾਵਰਾਂ ਤੇ ਪਾਉਂਦਾ, ਤੇਲ ਪਾਉਂਦਾ ਸੀ ਟਾਵਰਾਂ ਉਹਨੂੰ ਨਹੀਂ ਸੀ ਪਤਾ।
ਤੇ ਉਹਨੂੰ ਪਤਾ ਇਸ ਗੱਲ ਦਾ?
ਇਹ ਦੋ ਸਾਲ ਪਹਿਲਾਂ ਥੋੜੀ ਜਿਹੀ ਗੱਲ ਦਾ ਪਤਾ ਲੱਗਾ ਸੀ।
ਮਾਤਾ, ਇੱਕ ਵਾਰੀ ਵਿਸਤਾਰ ਪੂਰਵਕ ਦੱਸ ਦਿਓ ਕਿ ਗੱਲ ਕੀ ਹੋਈ ਹੈ ਅੱਜ, ਕੀ
ਗੱਲ ਗੱਲ ਇਹ ਹੋਈ ਆ ਕਿ ਜਦੋਂ ਮੈਨੂੰ ਉਹਨੇ ਬੁਲਾਇਆ ਕਿ ਲੜਾਈ ਹੋਈ ਹੈ, ਤੇ ਮੈਂ ਤੇ ਇਹ ਉਹ ਘਰੇਲੂ ਝਗੜੇ ਕਰਕੇ ਆਈ ਸੀ ਕਿ ਘਰੇਲੂ ਝਗੜਾ। ਜਦ ਮੈਂ ਇੱਥੇ ਪਹੁੰਚੀ, ਮੇਰਾ ਬੇਟਾ ਮੈਨੂੰ ਦੱਸਣ ਲੱਗਾ ਕਿ ਮੰਮੀ, ਆਹ ਆਹ ਗੱਲਾਂ ਹੈਗੀਆਂ ਵਾ ਕਿ ਇਹਨੇ ਕੁੜੀ ਨੂੰ ਹੋਟਲ 'ਚ ਖੜਿਆ, ਹੋਟਲ 'ਚ ਖੜ ਕੇ ਇੱਕ ਆਸ਼ ਨਾਂ ਦਾ ਮੁੰਡਾ, ਉਹਦੇ ਨਾਲ ਗਲਤ ਕੰਮ ਮੰਮੀ ਕਰਾਇਆ। ਪਰ ਮੈਂ ਨਹੀਂ ਮੰਨੀ। ਮੈਂ ਕਿਹਾ ਤੂੰ ਕੀਤਾ ਐਵੇਂ ਕਿਸੇ ਦੇ ਪਿੱਛੇ ਲੱਗਦਾ। ਫਿਰ ਇਹ ਮੈਨੂੰ ਉੱਥੇ ਲੈ ਕੇ ਗਿਆ, ਫਿਰ ਆਪਣਾ ਵੱਡਾ ਬੇਟਾ ਖੜਿਆ ਉੱਥੇ, ਉਹਨਾਂ ਕੋਲ ਪੁੱਛਿਆ, ਉਹਨਾਂ ਇਹਨੂੰ ਕੁੜੀ ਨੂੰ ਜਾਂਦਿਆਂ ਪਛਾਣ ਲਿਆ। ਕਹਿੰਦੇ ਹਾਂ, ਇਹ ਕੁੜੀ ਪਹਿਲਾਂ ਵੀ ਦੋ ਵਾਰੀ ਆਪਣੀ ਮਾਂ ਦੇ ਨਾਲ ਤੇ ਇੱਕ ਹੋਰ ਕੁੜੀ ਉਹਦੇ ਨਾਲ ਆਈਆਂ, ਰਾਤ ਰਹਿ ਕੇ ਗਏ ਆ। ਫਿਰ ਅਸੀਂ ਕਿਹਾ ਤੁਸੀਂ ਸਾਨੂੰ ਅਸੀਂ ਰਜਿਸਟਰ ਵੇਖ ਸਕਦੇ ਹਾਂ ਤੁਹਾਡਾ? ਸਾਨੂੰ ਨਾ ਨੁੱਕਰ ਬਹੁਤ ਕੀਤੀ ਉਹਨਾਂ ਕਿ ਨਹੀਂ ਨਹੀਂ, ਇੱਦਾਂ ਨਹੀਂ ਦਿਖਾ ਸਕਦੇ, ਸਾਡਾ ਰੋਟੀ ਰੋਜੀ ਦਾ ਸਵਾਲ ਆ। ਫਿਰ ਅਸੀਂ ਕਿ ਮੁਲਾਜ਼ਮ ਕੋਤਵਾਲੀ ਦੱਸਿਆ, ਉਹਨਾਂ ਨੇ ਸਾਡੇ ਲਾਗੇ ਬੰਦਾ ਭੇਜਿਆ। ਫਿਰ ਇਹਦੇ ਉੱਥੋਂ ਪ੍ਰੂਫ ਨਿਕਲੇ।
ਉੱਤੇ ਸਾਰਾ ਇਹਦਾ ਆਧਾਰ ਕਾਰਡ ਨਿਕਲਿਆ, ਲਿਖਿਆ ਸਾਰਾ ਕੁਛ, ਸਾਡਾ ਘਰ ਦਾ ਐਡਰੈਸ ਨਿਕਲਿਆ। ਫਿਰ ਉਸ ਮੁੰਡੇ ਨੇ ਕਿਹਾ ਕਿ ਇਹ ਤੇ ਪਹਿਲਾਂ ਬੀਬੀ ਤਿੰਨ ਚਾਰ ਵਾਰੀ ਸਾਡੇ ਕੋਲ ਆਈ ਹੋਈ ਹੈ, ਇਹ ਕੁੜੀਆਂ ਵੀ ਨਾਲ ਹੀ ਸੀ, ਰਾਤ ਵੀ ਰਹਿ ਕੇ ਗਈ ਦੋ ਵਾਰੀ। ਫਿਰ ਅਸੀਂ ਪੁੱਛਿਆ ਕਿਉਂ ਇੱਥੇ ਕਿਉਂ ਰਾਤ ਰਹੀ? ਕਹਿੰਦੀ ਮੈਂ ਵੈਸੇ ਗਈ ਸੀ ਤੇ ਮੈਂ ਮੱਥਾ ਟੇਕਣ ਗਈ ਸੀ, ਬੱਚੇ ਨਾਲ ਸੀ। ਮੈਂ ਕਿਹਾ ਆਏ ਤੇ ਬਹੁਤ ਨੇੜਿਓਂ ਆ, ਆਪਾਂ ਤਾਂ ਕਮਰਾ ਲੈਣ ਦੀ ਲੋੜ ਹੀ ਨਹੀਂ ਪੈਂਦੀ। ਫਿਰ ਇਹ ਮੁੰਡਾ ਬੇਟਾ ਮੇਰਾ ਮੈਨੂੰ ਇਹੀ ਗੱਲ ਕਹਿੰਦਾ ਰਿਹਾ ਕਿ ਮੰਮੀ ਇਹ ਮੈਂ ਪੁੱਛਣਾ ਚਾਹੁੰਦਾ ਵੀ ਇਹ ਹੋਟਲ 'ਚ ਕਿਉਂ ਕਮਰਾ ਲਿਆ ਨੇ, ਕੀ ਲੋੜ ਸੀ ਹੋਟਲ 'ਚ ਕਮਰਾ ਲੈਣ ਦੀ, ਜਦੋਂ ਆਪਣਾ ਪੰਜ ਛੇ ਕਿਲੋਮੀਟਰ ਤੇ ਘਰ ਵਾ। ਫਿਰ ਇੱਕ ਇਹ ਅੱਗੇ ਸ ਬਹੁਤ ਇਹਨੂੰ ਗਾਲਾਂ ਮੰਦਾ ਮੇਰੇ ਮੁੰਡੇ ਨੂੰ ਕਰਨ ਲੱਗ ਪਈ। ਇਹਦੀ ਮਾਂ ਵੀ ਕਹਿੰਦੀ ਤੇਰੀ ਮਾਂ ਤੇਰੀ ਭੈਣ ਬਹੁਤ ਗੰਦੀਆਂ ਨਾਲ ਗਾਲਾਂ ਸਾਨੂੰ ਫੋਨ ਤੇ ਵੀ ਕੱਢੀਆਂ।
ਤੁਹਾਡੇ ਵੱਲੋਂ ਪੁਲਿਸ ਕੰਪਲੇਂਟ ਕੀਤੀ ਗਈ ਸੀ ਜਦੋਂ ਤੁਹਾਨੂੰ ਪਤਾ ਲੱਗਦਾ?
ਹਾਂ, ਮੈਂ ਮੈਂ ਸਾਨੂੰ ਜਿਹੜੀ ਗੱਲ ਦਾ ਪਹਿਲਾਂ ਪਤਾ, ਪਹਿਲਾਂ ਇਹ ਨਹੀਂ ਹੋਟਲ ਦਾ ਪਹਿਲਾਂ ਨਹੀਂ ਸੀ ਪਤਾ ਲੱਗਾ। ਪਹਿਲਾਂ ਇਹ ਨਾ ਇੱਕ ਮੁੰਡਾ ਅਰਮਾਨ ਨਾਮ ਦਾ ਕੁਝ ਝਬਾਲ ਦਾ ਸੀਗਾ, ਉਹ ਨਾ ਜਦੋਂ ਮੇਰਾ ਬੇਟਾ ਘਰ ਨਹੀਂ ਸੀ, ਇਹ ਆਪਣੀ ਮਾਸੀ ਕੋ ਗਿਆ ਸੀ, ਉੱਥੇ ਸੱਟ ਸੁੱਟ ਲੱਗੀ ਸੀ ਮੁੰਡੇ ਨੂੰ। ਇਹ ਪਤਾ ਲੈਣ ਗਿਆ ਸੀ। ਇਹ ਉਹਦੇ ਮਗਰੋਂ ਇਹਨੂੰ ਝਬਾਲ ਦਾ ਮੁੰਡਾ ਅਰਮਾਨ ਫਰੀ, ਮੈਨੂੰ ਨਾਂ ਦਾ ਨਹੀਂ ਪਤਾ, ਇਹਨੂੰ ਕੀ ਪਤਾ ਲੱਗਾ ਇਹ ਅਰਮਾਨ ਮੁੰਡਾ ਵਾ, ਆਇਆ ਵਾ ਇੱਥੇ ਘਰ।
ਕੀ ਮੰਗ ਕੀ ਕਰਦੇ? ਇਨਸਾਫ ਮੰਗਦੇ ਪਏ ਮਾਤਾ ਜੀ?
ਤੇ ਜਦੋਂ ਜਦੋਂ ਕਿ ਇਹਦੀ ਗੱਲ ਪਹਿਲਾਂ ਜਦੋਂ ਕਿ ਇਹਦੀ ਗੱਲ ਲੱਭਦੀ ਤੇ ਮੁੰਡੇ ਨਾਲ ਕੀ ਆਪਣਾ ਦਬੁਰਜੀ ਦਾ ਸੀਗਾ, ਤੇ ਉਹ ਮੁੰਡਾ ਇਹਨੂੰ ਪਤਾ ਸੀ ਇਹਦੀ ਗੱਲ ਬਸ ਪੱਕੀ, ਸਾਨੂੰ ਵੀ ਪਤਾ ਸੀਗਾ।
ਮਾਤਾ ਜੀ, ਇਨਸਾਫ਼ ਮੰਗਦੇ ਪਏ ਹੋ? ਮਾਤਾ ਜੀ, ਮਾਤਾ ਜੀ, ਪ੍ਰਸ਼ਾਸਨ ਕੋਲ ਇਨਸਾਫ਼ ਮੰਗਦੇ ਤੁਸੀਂ?
ਆ ਰਹੇ ਜੀ, ਆ ਗਏ ਜੀ, ਹਾਂਜੀ ਹਾਂਜੀ, ਅਸੀਂ ਇਨਸਾਫ਼ ਹੀ ਮੰਗੇ, ਛੋਟੀ ਜਿਹੀ ਬੇਟੀ ਨਾਲ ਆਹ ਕੰਮ ਹੋਇਆ, ਹੁਣ ਚੁੱਪ ਕਰਕੇ ਸਾਨੂੰ ਬਿਠਾਉਣ ਦੀ ਕੋਸ਼ਿਸ਼ ਕਰਦੇ ਪਏ ਆ।
ਇਨਸਾਫ ਮੰਗਦੇ।
ਤੁਹਾਡਾ ਜੀ?
ਮੇਰਾ ਨਾਮ ਸੁਖਪ੍ਰੀਤ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਜੀ ਦਰਸ਼ਨ ਐਵਨਿਊ ਬਲੋਕ ਨੰਬਰ ਏ ਦਾ ਰਹਿਣ ਅਸੀਂ ਆਏ ਹਾਂ ਜੀ ਕੌਂਸਲਰ ਸੈੱਲ।
ਹਾਂਜੀ। ਕਿੱਥੇ ਆਏ ਇਸ ਵੇਲੇ?
ਜੀ, ਕਿਹੜਾ ਮਾਮਲਾ ਲੈ ਕੇ?
ਮਾਮਲਾ ਸਰ, ਮੇਰੀ ਕੁੜੀ ਨਾਲ ਬਲਾਤਕਾਰ ਹੋਇਆ, ਬਹੁਤ ਧੱਕਾ ਆਇਆ ਮੇਰੀ ਕੁੜੀ ਨਾਲ। ਪਰ ਮੇਰੀ ਕੁੜੀ ਨੇ ਪਹਿਲਾਂ ਮੈਨੂੰ ਕੁਝ ਨਹੀਂ ਦੱਸਿਆ। ਅੱਜ ਤੋਂ ਪੰਦਰਾਂ ਦਿਨ ਪਹਿਲਾਂ ਮੇਰੀ ਕੁੜੀ ਨੇ ਮੈਨੂੰ ਉਹ ਮੈਂ ਹੌਸਲਾ ਦਿੱਤਾ, ਉਹਨੇ ਸਭ ਕੁਝ ਦੱਸਿਆ ਵੀ ਮੰਮੀ ਮੈਨੂੰ ਬਾਰ-ਬਾਰ ਖੜਦੀ ਰਹੀ। ਸਤਾਈ ਤਰੀਕ ਨੂੰ ਖੜਿਆ ਮੇਰੀ ਕੁ- ਕੁੜੀ ਨੂੰ ਇਹਨੇ, ਤੇਰਾਂ ਤਰੀਕ ਨੂੰ ਫੇਰ ਧੋਖੇ ਨਾਲ ਖੜਿਆ ਮਾਫੀ ਮੰਗਾਉਣ ਦੇ ਬਹਾਨੇ। ਇਹਨੇ ਮੇਰੀ ਕੁੜੀ ਨੂੰ ਕਿਸੇ ਜੋਗਾ ਨਹੀਂ ਛੱਡਿਆ। ਇਹਨੇ ਇਹ ਮਰਤਈਆਂ ਮਾਵਾਂ ਵੀ ਨਹੀਂ ਕਰਦੀਆਂ ਜਿਹੜਾ ਇਹਨੇ ਸਗੀ ਮਾਂ ਨੇ ਕਰਕੇ ਵਿਖਾ ਦਿੱਤਾ।
ਕਿੰਨੇ ਬੱਚੇ ਤੁਹਾਡੇ?
ਮੇਰੇ ਦੋ ਬੱਚੇ ਆ ਸਰ।
ਹਾਂ, ਦੋ ਕੁੜੀਆਂ ਹਾਂਜੀ, ਇੱਕ
ਛੋ- ਦੋਵੇਂ ਗੁੱਡੀਆਂ ਵਾ। ਜਿਹੜੀ ਛੋਟੀ ਗੁੱਡੀ ਆ, ਉਹਦੇ ਅਰਮਾਨ ਮੈਨੂੰ ਅਜੇ ਵੀ ਧਮਕੀਆਂ ਦਿੰਦਾ ਫੋਨ ਤੇ, ਤੁਹਾਨੂੰ ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਆ ਵੀ ਤੂੰ ਸੱਦ ਮੈਨੂੰ ਕਿੱਦਾਂ ਸਾਦਾ ਥਾਣੇ ਚੌਂਕੀ, ਮੈਂ ਤੇਰੀ ਕੁੜੀਆਂ ਦੇ ਸਾਰੇ ਪ੍ਰੂਫ ਵਿਖਾਊਂਗਾ ਤੇ ਮੈਂ ਕਹਿੰਦਾ ਸੱਦੇ ਮੈਨੂੰ।
ਘਰ ਵਾਲੀ ਵੀ ਗਲਤ ਆ?
ਮੇਰੀ ਘਰ ਵਾਲੀ ਭਾਜੀ ਗਲਤ ਆ। ਜਿਹੜਾ ਹੈਗਾ ਨਹੀਂ ਲਵਜੀਤ, ਇਹ ਹੈਗਾ ਏਜੰਟ ਮੇਰੀ ਘਰ ਦੀ ਦਾ। ਇਹ ਮੇਰੀ ਘਰ ਦੀ ਨੂੰ ਹੋਟਲਾਂ ਸਪਲਾਈ ਕਰਦਾ ਵਾ।
ਕਿੰਨਾ ਚਿਰ ਹੋ ਗਿਆ ਤੁਹਾਡੇ ਵਿਆਹ ਨੂੰ?
ਮੇਰੇ ਵਿਆਹ ਨੂੰ ਸਰ ਸਤਾਰਾਂ ਅਠਾਰਾਂ ਸਾਲ ਹੋ ਗਏ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਸਰ ਮੋਬਾਈਲ ਟਾਵਰਾਂ ਦੇ ਵਿੱਚ ਡੀਜੇ ਫਿਲਿੰਗ ਦਾ ਕੰਮ ਕਰਦਾ।
ਤੁਸੀਂ ਘਰ ਨਹੀਂ ਰਹਿੰਦੇ?
ਨਹੀਂ ਸਰ, ਪਹਿਲਾਂ ਮੈਂ ਕਪੂਰਥਲੇ ਹਾਂ, ਉਸ ਤੋਂ ਬਾਅਦ ਮੈਂ ਹੁਸ਼ਿਆਰਪੁਰ ਆ ਗਿਆ। ਫਿਰ ਵੀ ਸਰ ਮੈਂ ਘਰ ਵੀ ਰਵਾਂ ਤੇ ਮੇਰੀ ਡਿਊਟੀ ਤੇ ਬਾਹਰ ਹੀ ਆ।
ਤੁਹਾਨੂੰ ਕਿਵੇਂ ਪਤਾ ਲੱਗਾ ਇਹ?
ਸਰ ਮੈਨੂੰ ਪਤਾ ਲੱਗਾ ਚੌਵੀ ਤਰੀਕ ਆ ਦਿਨ ਜਦੋਂ ਮੇਰੇ ਘਰ ਝਗੜਾ ਹੋਇਆ ਵਾ। ਮੇਰੇ ਘਰ ਅਰਮਾਨ ਆਣ ਕੇ ਝਗੜਾ ਕੀਤਾ ਅਰਮਾਨ ਨੇ ਤੇ ਲਵਦੀਪ ਨੇ।
ਹੁਣ ਕੀ ਮੰਗ ਕਰਦੇ ਤੁਸੀਂ?
ਹਾਂਜੀ, ਇਨਸਾਫ ਦੀ ਮੰਗ ਕਰਦੇ ਆ, ਮੈਨੂੰ ਇਨਸਾਫ ਚਾਹੀਦਾ ਵਾ। ਭਾਵੇਂ ਮੇਰੀ ਜਨਾਨੀ ਆ, ਭਾਵੇਂ ਅਰਮਾਨ ਆ, ਭਾਵੇਂ ਮੇਰੀ ਭਾਬੀ ਦਾ ਵੀ ਨਾਂ ਲੈਂਦੇ ਆ, ਉਹਨੂੰ ਵੀ ਜੇ ਹੈਗੀ ਤੇ।
ਤੁਹਾਡੀ ਘਰਵਾਲੀ ਦਾ ਕਹਿਣਾ ਕਿ ਤੁਹਾਡੀ ਕੁੜੀ ਨੇ ਆਪ ਫੋਟੋਆਂ ਖਿਚਾਈਆਂ ਖੁਦ ਹੋਟਲਾਂ 'ਚ।
ਘਰੇ ਜਾਂਦੀ ਰਹੀ ਹੈ?
ਭਾਜੀ ਮੇਰੀ ਜਾਂਦੀ ਰਹੀ। ਇੱਕ ਮਾਂ ਤੋਂ ਬਿਨਾਂ ਇੱਕ ਕੁੜੀ ਕਿੱਦਾਂ ਲੜਕੀ ਚੱਲ ਜੂਗੀ? ਤੁਸੀਂ ਆਪ ਸਿਆਣੇ, ਜੇ ਜੇ ਤੱਕ ਜਾਂਦੀ ਵੀ ਰਹੀ ਆ ਤੇ ਇਹਦਾ ਹੱਕ ਬਣਦਾ ਹੁਣ ਡੱਕੇ।
ਹਾਂਜੀ।
ਇਹਦਾ ਇਹ ਥੋੜ੍ਹਾ ਹੱਕ ਬਣਦਾ ਵੀ ਉਹਨੂੰ ਨਾਲ ਲੈ ਕੇ ਤੁਰੀ ਫਿਰੇ। ਜੇ ਉਹਨੇ ਕਹਿੰਦੀ ਨਾ ਹੋਟਲ 'ਚ ਮੈਡੀਕਲ ਕਰਵਾਉਣਾ ਵਾ, ਇਹ ਤਾਂ ਸਾਨੂੰ ਪ੍ਰੂਫ ਹੀ ਨਹੀਂ ਸਰ।
ਲੜਕੀ ਦਾ ਮੈਡੀਕਲ ਕਰਵਾਇਆ?
ਪਹਿਲੀ ਦਰਖਾਸਤ ਅਸੀਂ ਦਿੱਤੀ ਸੁਲਤਾਨਵਿੰਡ ਥਾਣੇ ਗਿਆਰਾਂ ਤੇ ਅਗਸਤ ਨੂੰ। ਇਹਨਾਂ ਨੇ ਇੰਨਾ ਜ਼ੋਰ ਪਾਇਆ, ਮੇਰਾ ਸਾਲਾ ਜਿਹੜਾ ਵਾ ਉਹ ਡੀਐਸਪੀ ਦਾ ਗਨਮੈਨ ਕਿਸੇ ਦਾ, ਉਹਨੇ ਜ਼ੋਰ ਪਾ ਕੇ ਉਹ ਦਰਖਾਸਤ ਹੀ ਗੁੰਮ ਕਰਾਤੀ ਭਾਜੀ।
ਠੀਕ।
ਦਰਖਾਸਤ ਹੀ ਨਹੀਂ ਲੱਭੀ ਮੇਰੀ।
ਠੀਕ।
ਭਾਜੀ, ਮੈਂ ਜਾ ਕੇ ਪੇਸ਼ ਹੋਇਆ, ਉਹ ਐਸਐਚਓ ਕਹਿੰਦਾ ਵੀ ਤੇਰੀ ਦਰਖਾਸਤ ਹੀ ਹੈ ਨਹੀਂ ਇੱਥੇ।
ਅੱਛਾ।
ਮੈਂ ਕਿਹਾ ਦਰਖਾਸਤ ਕਿੱਥੇ? ਕਹਿੰਦੀ ਜਿਹੜੀ ਦਰਖਾਸਤ ਤੂੰ ਦਿੱਤੀ ਆ।
ਹੁਣ ਇੱਥੇ ਪੁੱਜੇ, ਤੁਹਾਡੀ ਸੁਣਵਾਈ ਹੋ ਰਹੀ?
ਸੁਣਵਾਈ ਸਰ ਅਜੇ ਕੁਝ ਨਹੀਂ। ਕਦੀ ਮੁੰਡੇ ਨੂੰ ਕਹਿੰਦੇ ਸੱਦਣਾ ਵਾ, ਕਦੀ ਨਹੀਂ ਸੱਦਣਾ। ਸਾਡੇ ਨਾਲ ਸਰ ਬਹੁਤ ਰਫ ਬੋਲਿਆ ਜਾ ਰਿਹਾ ਵਾ। ਕੱਲ ਪਰਸੋਂ ਨੂੰ ਸੱਦਿਆ, ਮੈਨੂੰ ਕਹਿੰਦੇ ਤੇਰੇ ਸਿਰ 'ਚ ਮੋਬਾਈਲ ਮਾਰਾਂਗੇ। ਮੋਬਾਈਲ ਦੇ ਵਿੱਚ ਸਾਰੇ ਪ੍ਰੂਫ ਆ, ਵਿਖਾਵਾਂਗੇ ਪ੍ਰੂਫ ਤੇ ਫੇਰ ਹੀ ਆ।
ਭਾਈ ਸਾਹਿਬ, ਮੰਗ ਕੀ ਕਰਦੇ ਹੋ?
ਮੰਗ ਇਨਸਾਫ ਦੀ ਕਰਦੇ ਆ। ਇੱਕ ਰਿਕਾਰਡਿੰਗ ਲਈ ਫਿਰਦੇ ਜੋ ਬਹੁਤ ਪੁਰਾਣੀ ਹੈ, ਉਹ ਜਾਣ ਜਾਣ ਕੇ ਇਹਨਾਂ ਨੂੰ ਸੁਣਾਈ ਜਾਂਦੇ ਆ। ਉਹ ਰਿਕਾਰਡਿੰਗ ਦਾ ਕੋਈ ਮਤਲਬ ਨਹੀਂ। ਪੰਦਰਾਂ ਦਿਨ ਪਹਿਲਾਂ ਮੈਨੂੰ ਪਤਾ ਲੱਗਾ, ਤਿੰਨ ਮਹੀਨੇ ਪੁਰਾਣੀ ਰਿਕਾਰਡਿੰਗ ਆ। ਦੱਸੋ ਵੀ ਜਾਂ ਤੇ ਤੁਸੀਂ ਆਪ ਸਿਆਣੇ, ਰਿਕਾਰਡਿੰਗ ਚੈੱਕ ਨਹੀਂ ਹੋ ਸਕਦੀ? ਸਭ ਕੁਝ ਚੈੱਕ ਹੋ ਸਕਦਾ। ਆ ਜਿਹੜੀਆਂ ਮੇਰੇ ਕੋਲ ਰਿਕਾਰਡਿੰਗਾਂ ਵਾ, ਜਿੱਥੇ ਮੇਰੀ ਘਰ ਦੀ ਚਿੱਟੇ ਦਾ ਗੱਲ ਕਰ ਰਹੀ ਆ, ਅਰਮਾ ਅਰਮਾ ਇਹਦੇ ਨਾਲ ਲਵਜੀਤ ਨਾਲ, ਸ਼ਰੇਆਮ ਕਹਿ ਰਹੀ ਮੈਂ ਚਿੱਟਾ ਤੇਰੇ ਕੋਲ ਲੈ ਕੇ ਵੇਚਦੀ ਆ, ਤੈਨੂੰ ਮੈਂ ਚਿੱਟੇ ਦੇ ਪੈਸੇ ਦਊਂਗੀ। ਇਹ ਕੀ ਰਿਕਾਰਡਿੰਗਾਂ ਚੈੱਕ ਨਹੀਂ ਹੋ ਸਕਦੀਆਂ? ਇਹ ਪਤਾ ਨਹੀਂ ਲੱਗਦਾ ਮੇਰੀ ਘਰ ਦੀ ਬੋਲ ਰਹੀ ਹੈ, ਕੋਈ ਹੋਰ ਬੋਲ ਰਿਹਾ।
ਤੁਹਾਡੇ ਕੋਲ ਪ੍ਰੂਫ ਹੈਗੇ?
ਪ੍ਰੂਫ ਹੈਗੇ ਸਾਰੇ ਮੇਰੇ ਕੋਲ, ਸਾਰੇ ਪ੍ਰੂਫ ਹੈਗੇ ਆ।
ਠੀਕ ਹੈ।
ਮੇਰੇ ਕੋਲ ਕੱਲਾ ਕੱਲਾ ਪ੍ਰੂਫ। ਮੈਂ ਸਰ ਟੈਲੀਕਾਮ ਮਹਿਕਮੇ ਕੰਮ ਕਰਦਾ ਵਾਂ। ਇਹ ਡਿਲੀਟ ਵੀ ਕਰਾ ਦੇਣ, ਮੈਂ ਫਿਰ ਕਢਾ ਲੂੰਗਾ।
ਠੀਕ ਹੈ ਜੀ।
ਮਾਮਲਾ ਹੈਗਾ ਜਿਹੜਾ ਤੁਹਾਡੇ ਕੋਲ ਲੜਕੀ ਵਾਲੇ ਤੇ ਲੜਕੇ ਵਾਲੇ ਸਾਹਮਣੇ ਪੁੱਜੇ, ਲੱਗ ਰਹੇ ਨੇ ਇੱਕ ਉੱਪਰ।
ਸਾਡੇ ਸਾਡੇ ਕੋਲ ਦੋਨੇ ਪਾਰਟੀਆਂ ਅੱਜ ਹਾਜ਼ਰ ਹੋਈਆਂ, ਕੰਪਲੇਂਟ ਮਾਰਕ ਹੋਈ ਹੈ ਸੀਨੀਅਰ ਆਫੀਸਰ ਵੱਲੋਂ, ਉਹਦੀ ਇਨਕੁਆਇਰੀ ਕੀਤੀ ਜਾ ਰਹੀ ਹੈ ਕਿ ਜਿਹੜਾ ਵੀ ਦੋਸ਼ੀ ਹੋਊਗਾ ਉਹਨਾਂ ਦੇ ਬਣਦੀ ਕਾਰਵਾਈ ਅਸੀਂ ਜ਼ਰੂਰ ਕਰਾਂਗੇ।
ਕੰਪਲੇਂਟ ਹੈਗੀ ਕੀ ਹੈ ਮੈਮ?
ਕੁੜੀ ਨੇ ਐਲੀਗੇਸ਼ਨ ਲਾਏ ਨੇ ਕਿ ਲੜਕੇ ਦੇ ਖਿਲਾਫ ਕਿ ਮੈਨੂੰ ਐਦਾਂ ਐਦਾਂ ਕੀਤਾ। ਉਹਨਾਂ ਦੀ ਪਤਾ ਨਹੀਂ ਆਪਸ 'ਚ ਪਹਿਲਾਂ ਰਹਿੰਦੇ ਸੀ, ਇਕੱਠੇ ਰਹਿੰਦੇ ਰਹੇ ਨੇ ਸਾਰੇ ਜਣੇ, ਰਿਸ਼ਤੇਦਾਰੀ ਬਣਾਈ ਹੋਈ ਆ, ਪਰ ਲੜਕੀ ਨੇ ਹੁਣ ਐਲੀਗੇਸ਼ਨ ਲਾਇਆ ਕਿ ਲੜਕੇ ਨੇ ਮੈਨੂੰ ਇਹ- ਪਰ ਇਹਦੀ ਇਨਕੁਆਇਰੀ ਕੀਤੀ ਜਾ ਰਹੀ ਹੈ।
ਕਿੱਥੋਂ ਮਾਮਲਾ, ਕਿੱਥੋਂ ਮਾਮਲਾ?
ਮਾਂ ਦੇ ਉੱਤੇ ਵੀ ਐਲੀਗੇਸ਼ਨ ਲਗਾਉਂਦੀ ਪਈ ਹੈ ਕਿ ਮਾਂ ਨੇ ਮੈਨੂੰ
ਮਾਂ ਉਹ ਉਹ ਕਹਿ ਰਹੀ ਹੈ ਕਿ ਮੇਰੀ ਮਾਂ ਮੇਰੇ ਤੋਂ ਧੰਦਾ ਕਰਵਾ ਰਹੀ ਸੀ, ਪਰ ਇਹ- ਇਹਦੀ ਇਨਕੁਆਇਰੀ ਤਫਤੀਸ਼ ਚੱਲ ਰਹੀ ਹੈ। ਜੋ ਵੀ ਆਊਗਾ ਤੱਤ ਸਾਹਮਣੇ, ਉਹਦੇ ਮੁਤਾਬਕ ਅਸੀਂ ਇਹ
ਮਾਮਲਾ ਕਿਹੜੇ ਇਲਾਕੇ ਦਾ?
ਸੁਲਤਾਨਪੁਰ ਦਰਬੁਰਜੀ ਵੱਲ ਦਾ ਹੈ, ਪ- ਦਰਬੁਰਜੀ ਦਾ ਹੈ।
ਹਾਂ ਹਾਂ। ਅੱਛਾ ਮੈਮ, ਇਹਦੀ ਅਹ, ਹੋਟਲ ਵਿੱਚ ਵੀ ਕਿਤੇ ਲੈ ਕੇ ਗਏ ਆ, ਕਹਿੰਦੇ ਵੀ ਮਾਂ ਦੀ ਪਹਿਲੇ ਫਰੈਂਡਸ਼ਿਪ ਸੀ, ਉਸੇ ਨੇ ਲੜਕੀ ਦੇ ਨਾਲ ਵੀ ਕੀਤਾ।
ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ।
ਗਲਤ ਕੰਮ ਤੇ ਉਹ ਕਹਿ- ਅਹ ਉਹਨਾਂ ਦੇ ਐਲੀਗੇਸ਼ਨ ਲਾਏ ਨੇ ਕਿ ਇਦਾਂ ਤੇ, ਪਰ ਅਸੀਂ ਤਫਤੀਸ਼ ਕਰ ਰਹੇ ਸੀ, ਹੋਟਲ 'ਚ ਵੀ ਜਾਵਾਂਗੇ ਜਿੱਥੇ ਕਹਿ ਰਹੇ ਨੇ ਕਿ ਮੇਰੀ ਕੁੜੀ ਕਹਿ ਰਹੀ ਹੈ ਕਿ ਮੇਰੇ ਨਾਲ ਗਾ ਇਦਾਂ ਲੜਕਾ ਲੈਂਦਾ ਰਿਹਾ। ਅਸੀਂ ਉੱਥੇ ਇਨਕੁਆਇਰੀ ਕਰਾਂਗੇ।
ਮਾਮਲਾ ਦਰਜ ਕਰ ਲਿਆ?
ਮਾਮਲਾ ਦਰਜ ਕ- ਕਰਾਂਗੇ ਜੀ।
ਕੁੜੀ ਨਾਬਾਲਗ ਦੱਸੀ ਜਾ ਰਹੀ?
ਹਾਂਜੀ।
ਨਾਬਾਲਿਗ।
ਮੰਨਣਾ
ਇਹਨਾਂ ਦੀ ਅਣਬਣ ਚੱਲਦੀ ਪਈ ਸੀ ਮੀਆਂ ਬੀਬੀ ਦੋਨਾਂ?
ਮੈਂ ਦੋਨਾਂ ਦੀ ਅਣਬਣ ਚੱਲ ਰਹੀ ਹੈ ਜੀ।
ਠੀਕ ਹੈ।
ਠੀਕ।